को अवध रघुनंदन आए, वन को देख सिया सुख पाए। ओ चरण पादुका तुम ले जाओ।
ਰਾਮ ਜੀ ਦਾ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜੈ ਸ਼੍ਰੀ ਰਾਮ। ਅੱਜ ਸਾਨੂੰ ਬਹੁਤ ਖੁਸ਼ੀ ਦਾ ਦਿਨ ਹੈ ਜੀ। ਅੱਜ 22 ਤਰੀਕ ਨੂੰ ਪ੍ਰਭੂ ਰਾਮ ਜੀ ਦਾ ਮੰਦਿਰ ਬਣਿਆ ਹੈ ਤੇ ਉਹਦੇ ਉਪਲਕਸ਼ ਦੇ ਵਿੱਚ ਆਪਾਂ ਲੰਗਰ ਲਗਾ ਰਹੇ ਹਾਂ। ਮੈਂ ਤੇ ਮੇਰੇ ਸਾਰੇ ਦੋਸਤ ਮੋਨੂ ਬਾਮਣ ਜੀ, ਰਿੰਕੂ ਅੰਗੁਰਾਲ ਜੀ, ਸੋਨੂ ਕਤਿਆਲ ਜੀ, ਹੋਰ ਵੀ ਸਾਰੇ ਮਾਰਕੀਟ ਵਾਲੇ ਰਲ ਕੇ ਅਸੀਂ ਲੰਗਰ ਲਗਾ ਰਹੇ ਹਾਂ। ਇੰਦਰਜੀਤ ਜੀ ਤੇ ਮੋਨੂ ਜੀ ਕਲੋਥ ਹਾਊਸ ਵਾਲੇ, ਡੀਸੀ ਮਾਰਕੀਟ 'ਚ ਇਹਨਾਂ ਦਾ ਕਲੋਥ ਹਾਊਸ ਹੈ, ਸਾਰੇ ਰਲ ਕੇ ਲੰਗਰ ਲਗਾ ਰਹੇ ਆ। ਸਾਨੂੰ ਮੰਦਿਰ ਬਣਨ ਦੀ ਬਹੁਤ ਖੁਸ਼ੀ ਹੈ। ਜੈ ਸ਼੍ਰੀ ਰਾਮ।
ਮੰਦਰ ਬਣਿਆ, ਉਹਦੀ ਖੁਸ਼ੀ 'ਚ ਲਾਇਆ ਜੀ ਆ?
ਹਾਂਜੀ, ਇਹ ਰਾਮ ਮੰਦਿਰ ਦੀ ਬਣਨ ਦੀ ਖੁਸ਼ੀ 'ਚ ਲਗਾਇਆ ਗਿਆ ਤੇ ਕੱਲ ਦਾ ਦਿਨ ਤਾਂ ਬਹੁਤ ਜ਼ਿਆਦਾ ਸ਼ੁਭ ਰਹੇਗਾ। ਕੱਲ ਹਿੰਦੂਆਂ ਦੀ ਦੀਵਾਲੀ ਮਨਾਈ ਜਾਏਗੀ, ਜਿਹੜਾ ਕਿ ਹਰ ਸਾਲ ਇਹ 22 ਤਰੀਕ ਨੂੰ ਮੇਲੇ ਲੱਗਣ ਕਰਨਗੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਸਾਰਿਆਂ ਨੂੰ ਜੈ ਸ਼੍ਰੀ ਰਾਮ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਯੋਧਿਆ ਵਿੱਚ ਰਾਮ ਮੰਦਿਰ ਬਣਨ ਦੀ ਖੁਸ਼ੀ ਵਿੱਚ ਅੱਜ ਅਸੀਂ ਆਪਣੀ ਐਨਜੀਓ ਨਿਸ਼ਕਾਮ ਹੈਲਪਿੰਗ ਹੈਂਡ ਵੱਲੋਂ ਇੱਥੇ ਲੰਗਰ ਲਗਾਏ ਨੇ ਤੇ ਸਾਰੇ ਦੇਸ਼ ਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਸਾਰੇ ਦੇਸ਼ ਵਾਸੀ ਕੱਲ 22 ਜਨਵਰੀ ਨੂੰ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਨ ਤੇ ਖੁਸ਼ੀਆਂ ਮਨਾਉਣ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।